ਕਰਤਾਰ ਵਾਲਾ ਦੀ ਮੱਕੀ ਵੱਢਣ ਵਾਲੀ ਕੰਬਾਈਨ। ਇਹ ਤਾਂ 8,09,000 ਦੀ ਆ ਓਏ, ਕੱਲਾ ਕਾਟਰ, ਕੱਲੇ ਕਾਟਰ ਦਾ
ਕਾਟਰ ਤਾਂ ਹੈ ਨਾ ਇਕੱਲੇ ਦਾ।
8,90,000 ਦਾ। ਆ ਜਾ ਇੱਧਰ ਚੱਲੀਏ। ਆਹ ਸਿਸਟਮ ਆ ਜਮੀ ਲੁਕੋਤਾ ਇਹਨਾਂ ਨੇ, ਦੇਖ ਖੁੱਲਦਾ।
ਆਹ ਵਧੀਆ ਦੇਖ ਲਓ, ਪ੍ਰੀਤ ਵਾਲਾ ਤਾਂ ਬੇਕਾਰ ਆਇਆ ਸਿਸਟਮ।
ਉਹਨਾਂ ਨੇ ਤਾਂ ਹੀ ਲਾ ਰੱਖੀ ਆ ਫਾਈਬਰ ਜੀ।
ਉਹਦਾ ਟੁੱਟ ਜੂ ਤਾਰ
ਆਹ ਦੇਖ ਸਕਦੇ ਹੋ, ਗੇਅਰ ਬਾਕਸ ਵੀ ਇਹਦਾ ਅੱਡ ਦਾ ਪ੍ਰੀਤ ਨਾਲ। ਆਹ ਦੇਖ ਸਕਦੇ ਹੋ ਜੀ, ਹਾਈ ਲੋ ਵਾਲੀ ਆ ਇਹ, ਕਲੱਚ ਵਾਲੀ। ਇਹਦੇ ਕੱਟ ਹਾਊਸ ਵਿੱਚ ਟਾਇਰ ਇਹਦੇ 916 ਦੇ, 9016 ਸਿੰਗਲ ਜੈਕ ਚ ਆਉਂਦੀ ਆ ਇਹ। ਆ ਵੀ ਵਧੀਆ ਚੀਜ਼ ਆ,
ਬੰਦ ਕਰਿਆ ਹੋਇਆ। ਉਹ ਪਤਾ ਨਹੀਂ ਕਿਉਂ ਕਰ ਰੱਖਿਆ ਯਾਰ।
ਹੋਰ ਖੋਲ ਕੇ ਰੱਖਣਾ ਚਾਹੀਦਾ। ਆ ਪੌੜੀ ਵੀ ਇਹਦੀ ਵਧੀਆ ਉਹਦੇ ਨਾਲ। ਆ ਕੰਟਰੋਲ ਇਹਦੇ ਡਬਲ ਲੀਵਰ ਆ, ਪ੍ਰੀਤ ਦੇ ਇੱਕ ਲੀਵਰ ਦੀ ਆ।
ਇਹਦੇ
ਇਹਦੇ ਲੀਵਰ ਦੋ ਨੇ ਗੇਅਰ ਵਾਲੇ, ਪ੍ਰੀਤ ਦੇ ਇੱਕ ਦੀ। ਰੇਸ ਪਰ ਸਟੀਅਰਿੰਗ ਐਡਜਸਟੇਬਲ ਇਹਦਾ, ਇਹ ਨਹੀਂ ਪਤਾ, ਪਤਾ ਨਹੀਂ ਇਹਦਾ ਥੱਲੇ ਵਾਲੇ।
ਇਹ ਥੱਲੇ ਜੱਟ ਵਾਲਾ
ਬਾਕੀ ਇੰਜਣ ਦਿਖਾਈਏ ਪਿੱਛੋਂ, ਮੇਲਾ ਦੇਖ ਲਓ। ਬਾਕੀ
ਮੈਂ ਤਾਂ ਹੀ ਲੱਗਣਾ ਸੀ ਇਹ ਚ ਉਹ ਬਣਿਆ ਪ੍ਰੀਤ ਵਾਲੇ ਵਾਂਗੂ ਸੇਮ।
ਪ੍ਰੀਤ ਵਾਲੇ ਵਰਗਾ ਹੀ ਆ ਇੰਜਣ ਤਾਂ। ਇਹ ਲੇਲੈਂਡ ਦਾ, ਉਹ ਵੀ ਲੇਲੈਂਡ ਦਾ ਹੀ ਸੀ ਮੈਨੂੰ ਲੱਗਦਾ, ਪਤਾ ਨਹੀਂ।